ਸੋ ਤਸਵੀਰਾਂ ਬੇਹੱਦ ਦੁਖਦਾਈ ਸਾਹਮਣੇ ਆ ਰਹੀਆਂ ਨੇ ਤੁਹਾਨੂੰ ਜਾਣਕਾਰੀ ਵੀ ਦੇ ਦਿੰਨੇ ਆ ਇਹ ਤਸਵੀਰਾਂ ਨੇ ਜੜਪਾ ਦੇ ਪਿੰਡ ਰੋਗਲਾ ਦੀਆਂ ਸੋ ਜਿੱਥੇ ਦੋ ਨੌਜਵਾਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ ਤੇ ਪਿੰਡ ਰੋਗਲਾ ਦੇ ਵਿੱਚ ਮਾਤਮ ਜਿਹੜਾ ਛਾ ਗਿਆ ਤੁਹਾਨੂੰ ਜਾਣਕਾਰੀ ਵੀ ਦੇ ਦਿੰਨੇ ਆ ਕਿ ਪਿੰਡ ਰੋਗਲਾ ਦੇ ਵਿੱਚ ਡਰੇਨ ਪੁਲ ਬਣਾਉਣ ਦਾ ਕੰਮ ਹੈ ਜਿਹੜਾ ਚੱਲ ਰਿਹਾ ਸੀ ਸੋ ਜਿਸ ਸਬੰਧੀ ਇਹ ਹੈ ਜਿਹੜਾ ਹਾਦਸਾ ਵਾਪਰਿਆ ਤਾਨੂੰ ਜਾਣਕਾਰੀ ਵੀ ਦੇ ਦੇਣਾ ਲਾਡੀ ਸਿੰਘ ਉਮਰ 20 ਸਾਲ ਜਤਿੰਦਰ ਸਿੰਘ ਉਮਰ 24 ਸਾਲ ਦੋਨੋਂ ਦੋਸਤ ਸੀਗੇ ਜੋ ਕਿ ਸ਼ਾਮ ਨੂੰ ਆਪਣੇ ਦੋਸਤ ਦੀ ਜਨਮ ਦਿਨ ਦੀ ਪਾਰਟੀ ਜਿਹੜੀ ਕਰ ਰਹੇ ਸੀ ਸੋ ਸਮਾਨ ਲੈਣ ਦੂਜੇ ਪਿੰਡ ਗਏ ਸੀ ਤੇ ਆਉਂਦੇ ਆਉਂਦੇ ਰਸਤੇ ਦੇ ਵਿੱਚ ਇਹ ਹਾਦਸਾ ਹੋ ਜਿਹੜਾ ਵਾਪਰ ਜਾਂਦਾ ਜਾਣਕਾਰੀ ਦਿੱਤੀ ਕਿ ਇਹ ਪਿੰਡ ਵਾਸੀਆਂ ਦੇ ਵੱਲੋਂ ਕਿ ਡਰੇਨ ਦਾ ਕੰਮ ਹੈ ਜਿਹੜਾ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਲੇਕਿਨ ਇਸ ਕੰਮ ਨੂੰ ਨੇਪਰੇ ਨਹੀਂ ਚਾੜਿਆ ਜਾ ਰਿਹਾ ਸੋ देर रात ਨੌਜਵਾਨਾਂ ਦਾ ਜਿਹੜਾ ਹਾਸਾ ਇਹ ਵਾਪਰਿਆ ਤੇ ਪਿੰਡ ਦੇ ਵਿੱਚੋਂ ਮਾਤਮ ਦਾ ਮਾਹੌਲ ਹੈ ਜਿਹੜਾ ਉਹ ਛਾਇਆ ਹੋਇਆ ਸੋ ਦਰਬਾ ਪੁਲਿਸ ਦੀ ਜਾਂਚ ਦੇ ਵਿੱਚ ਵੀ ਜੁੜ ਚੁੱਕੀ ਆ ਸੋ ਦੋਨਾਂ ਨੌਜਵਾਨਾਂ ਦਾ ਸੰਸਕਾਰ ਹੈ ਜਿਹੜਾ ਉਹ ਇਕੱਠੇ ਪਿੰਡ ਰੋਗਲਾ ਦੇ ਵਿੱਚ ਅੱਜ ਕੀਤਾ ਗਿਆ ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੋ ਦੋਨੇ ਨੌਜਵਾਨਾਂ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਸੋ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ ਜਿਹੜਾ ਉਹ ਛਾਇਆ ਹੋਇਆ ਸੋ ਦੋ ਨੌਜਵਾਨ ਦੋਨੋਂ ਦੋਸਤਾਂ ਨੇ ਜਿਹੜਾ ਇੱਕੋ ਤਮ ਜਿਹੜਾ ਸਾਂ ਆ ਉਹ ਤੋੜਿਆ ਸੋਸ਼ਲ ਮੌਕੇ ਕੀ ਕਹਿੰਦਾ ਪਿੰਡ ਵਾਸੀਆਂ ਦਾ ਤੁਹਾਨੂੰ ਉਹ ਵੀ ਸੁਣਾਉਣੇ ਆ ਸੁਣਾਣੇ ਜੋ ਜੀਗਾ ਭਾਈ ਵਾਪਰੀ ਘਟਨਾ ਦਾ ਗੱਲ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ ਉਹਦਾ ਜਨਮ ਦਿਨ 30 ਪੂਰੇ ਖੇਤ ਬੈਠੇ ਨਵੇਂ ਮੁੰਡੇ ਇਕੱਠੇ ਹੋਰੇ ਜਿਹੜੇ ਪੜਦੇ ਤੇ ਨਈ ਪਾਰਟੀ ਕਰੀ ਤੀ ਕੋਈ ਸਮਾਨ ਸਮੂਨ ਲੈਣ ਗਈ ਤੀ ਜੀ ਖਾਣ ਪੀਣ ਵਾਲਾ ਬਸ ਉਥੋਂ ਮੁੜਦੇ ਹੋਏ ਸੰਤਾਈ ਪਤਾ ਲੱਗਾ ਵੀ ਇਹ ਕਹਿੰਦੇ ਐਕਸੀਡੈਂਟ ਹੋ ਗਿਆ ਭਾਈ ਪਹਿਲਾਂ ਵੀ 2-3 ਵਾਰ ਐਕਸੀਡੈਂਟ ਹੋ ਚੁੱਕੇ ਨੇ ਪਰ ਠੇਕੇਦਾਰੇ ਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ ਅਸੀਂ 2-3 ਵਾਰ ਬੇਨਤੀ ਵੀ ਕਰਕੇ ਆਏ ਆ ਪਰ ਉਹਨਾਂ ਨੇ ਕੋਈ ਧਿਆਨ ਨਹੀਂ ਉਹ ਕਹਿੰਦੇ ਵੀ ਅਹੀਂ ਚੱਲ ਜਾਂਦਾ ਸੀ ਛਿੜੀਚਾਰ ਕਰਦੇ ਐਂ ਕਰਨਾ ਹੈ ਵਾ ਕਰਨਾ ਇੱਕ ਮਹੀਨਾ ਤੋਂ ਵੱਧ ਹੋ ਗਿਆ ਪੱਟੇ ਨੂੰ ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ ਨਾ ਕੋਈ ਸੇਫਟੀ ਹੈ ਭਾਈ ਜੀ ਕਹੇ ਪਰਿਵਾਰ ਜਿਵੇਂ ਦੇਖਦੇ ਤੁਸੀਂ ਮੁੰਡੇ ਨੂੰ ਬਾਹਰ ਜਾਣਾ ਸੀ ਤੁਸੀਂ ਦੱਸੋ ਇੱਕ ਮੁੰਡੇ ਨੂੰ ਬਾਹਰ ਵੀ ਜਾਣਾ ਸੀ ਜਾਣਾ ਸੀ ਭਾਈ ਜੀ ਇੱਕ ਮੁੰਡੇ ਨੂੰ ਬਾਹਰ ਵੀ ਜਾਣਾ ਸੀਗਾ ਦੂਜੇ ਦੀ ਵੀ ਫੇਲਾਈ ਹੋਈ ਸੀਗੀ ਬਰਾਮ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ ਖੇਤੀਬਾੜੀ ਨਾਲ ਸੰਬੰਧਤ ਆ ਖੇਤੀਬਾੜੀ ਨਾਲ ਹੀ ਗੱਯਾਰਾ ਚੱਲਦਾ ਬਾਈ ਜੀ ਬਾਈ ਜੀ ਬਹੁਤ ਮੰਦ ਭਾਗੀ ਕਰਨਾ ਅੱਜ ਬਾਈ ਮੈਂ ਸਾਰਾ ਪਿੰਡ ਝੰਡੋੜ ਕੇ ਰੱਖਦਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ ਪਿੰਡ ਚ ਰੋਟੀ ਨਹੀਂ ਪੱਕੀ ਬਾਈ ਜੀ ਗੱਡੀ ਕਿਹੜੀ ਸੀ ਬਾਈ ਜੀ ਬਾਈ ਬਰਨਾ ਗੱਡੀ ਸੀਗੀ ਖਤਮ ਹੋ ਗਈ ਬਾਈ ਗੱਡੀ ਬਾਈ ਬਿਲਕੁਲ ਖਤਮ ਖਤਮ ਹੋ ਗਈ ਬਾਈ ਜੀ ਬਾਈ ਕੀ ਕਾਰਵਾਈ ਦੀ ਕੀ ਮੰਗ ਕਰਦੇ ਬਾਈ ਅਸੀਂ ਤਾਂ ਮੰਗ ਕਰਨਾ ਵੀ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਰਸਤਾ ਪਟਿਆ ਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ ਉਹਨਾਂ ਦੇ ਠੇਕੇਦਾਰ ਜਣ ਗੱਲੀ ਕਰਨ ਆਏ ਮੇਰਾ ਹਰਜੋਤ ਸਿੰਘ ਆ ਜੀ ਰੋਗੜਾ ਪੁਲ ਕੀ ਘਟਨਾ ਵਾਪਰੀ ਬਾਈ ਜੀ ਇਹ ਕੱਲ ਸ਼ਾਮ ਨੂੰ ਜੀ ਦੜਬੇ ਵੱਲੋਂ ਆ ਰਹੇ ਤੇ ਰੋਗੜੇ ਪਿੰਡ ਨੂੰ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਹੰਪ ਕਾਰਨ ਗੱਡੀ ਕੁਝ ਹੋ ਸਕਦਾ ਤੇਜ਼ ਹੋਵੇ ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ ਕੰਟਰੋਲ ਨਾ ਹੋਇਆ ਤਾਉ ਪੋਰਟਾ ਪੱਕੇ ਗੱਡੀ ਜਿਹੜਾ ਕਿ ਉੱਥੇ ਟਾਲੀ ਸੀ ਉਹਦੇ ਵਿੱਚ ਵੱਜੀ ਤੇ ਮੌਕੇ ਤੇ ਉਹ ਤੋਂ ਗਿਆ ਸੀ ਇਹਨਾਂ ਨੂੰ ਬਾ ਬਰਸੀਆਂ ਨੇ ਹਸਪਤਾਲ ਲੈ ਕੇ ਗਏ ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਨਾ ਜਵਾਬ ਦੇ ਦਿੱਤਾ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ ਸਾਡਾ ਮਨ ਨਹੀਂ ਖੜਿਆ ਹੈਗਾ ਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ ਕਿੰਨੇ ਬੰਦੇ ਸਨ ਗੱਡੀ 'ਚ ਦੋ ਬੰਦੇ ਸੀ ਗੱਡੀ 'ਚ ਜੀ ਦੋਨੇ ਦੋਸਤ ਸੀ ਇੱਕੇ ਪਿੰਡ ਦੇ ਸੀ ਹਾਂ ਦੋਨੇ ਦੋਸਤ ਸੀ ਜੀ ਰੋਗਲੇ ਪਿੰਡ ਦੇ ਸੀ ਕੀ ਜੀ ਸਤਿੰਦਰ ਸਿੰਘ ਤੇ ਲਾਡੀ ਸਿੰਘ ਕਿੰਨੀ ਕਿੰਨ੍ਹੀ ਉਮਰ ਸੀ ਬੈਜੀ ਮੁੰਡਾ ਇਹ ਤਕਰੀਬਨ ਜੀ 1 ਮੁੰਡਾ ਦਾ 18 20 ਸਾਲ ਦੀ ਉਮਰ ਸੀ ਜੀ ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ ਜੀ ਪਤਾ ਲੱਗੇ ਬਾਹਰ ਮੋਰ ਵੀ ਜਾਣਾ ਸੀ ਹਾਂਜੀ ਇਹਨਾਂ ਨੇ ਬਾਹਰ ਜਾਣਾ ਸੀ ਪਹਿਲਾਂ ਜਿਹੜਾ ਮੁੰਡਾ ਸਤਿੰਦਰ ਹੈ 22 ਸਾਲ ਦਾ ਮੁੰਡਾ ਉਹਨੇ ਬਾਹਰ ਗਿਆ ਸੀ ਪਹਿਲਾਂ ਫਿਰ ਆ ਗਿਆ ਸੀ ਦੁਬਾਰਾ ਫਿਰ ਉਹਨੇ ਮਤਲਬ ਜਾਣਾ ਸੀ ਜਾਂ ਲਾਡੀ ਹੈ ਇਹਦਾ ਭਰਾ ਹੈ ਜਿਹੜਾ ਉਹ ਪਹਿਲਾਂ ਗਿਆ ਗਿਆ ਹੋਇਆ ਤੇ ਉਹਦਾ ਜਨਮ ਦਿਨ ਸੀ ਉਹਦੇ ਜਨਮ ਦਿਨ ਕਾ ਕੇ ਬੈਠੇ ਸੀ ਤੇ ਮੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਖ ਤੇ ਬਸ ਤੁਸੀਂ ਲੈਣ ਗਏ ਸੀ ਬਾਜ਼ਾਰ ਚੋਂ ਤੇ ਆਉਂਦੇ ਹੋਏ ਹਾਸਾ ਵਾਪਰਿਆ ਉਹਨਾਂ ਦਾ ਪਿੰਡ ਚ ਬਹੁਤ ਸੋਗ ਦੀ ਲਹਿਰ ਹੈ ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ ਅੱਜ ਸਾਨੂੰ ਜਿਹੜਾ ਦੁੱਖ ਹੈ ਦੁਬਾਰੇ ਇਹ ਦੋ ਮੁੰਡੇ ਜਿਹਨਾਂ ਮਰੇ ਸਾਡੇ ਵਿੜੇ ਦੇ ਵਿੱਚ ਬਗੇਸਰਾ ਪੱਤੀ ਦੇ ਵਿੱਚ ਦੁਬਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰਦਾ ਹਨ ਨਹੀਂ ਲਵੇ ਨਹੀਂ ਇਹ ਕੋ ਖੇਤ ਚ ਰਹਿੰਦੇ ਨੇ ਜੀ ਲਾਡੀ ਸਿੰਘ ਜੀ ਤੇ ਲਾਲਾ ਵੀ ਅੱਡੋ ਅੱਡ ਇਹ ਪਿੰਡ ਵਿੱਚ ਰਹਿੰਦੇ ਨੇ ਜੀ ਇਹ ਮੋੜੀ ਕੱਢਦੇ ਨੇ ਜੀ ਇਹ ਪੂਣੀਆ ਪਰਿਵਾਰ ਚੋਂ ਨੇ ਜੀ ਇੱਕ ਹੀ ਜਗ੍ਹਾ ਤੇ ਇਕੱਠੇ ਸੰਸਕਾਰ ਹਾਂਜੀ ਦੋਨਾਂ ਸੰਸਕਾਰ ਇੱਕ ਥਾਂ ਤੇ ਕਰਾਇਆ ਗਿਆ ਜੀ ਕੀ ਨਾਮ ਹੈ ਜਗਮੇਰ ਸਿੰਘ ਜੀ ਕਿਵੇਂ ਦੇਖਣੋ ਆਸਾ ਬਹੁਤ ਮੰਨ ਪਾਧੀ ਜੀ ਜੂਤਾ ਜੀ ਡੜਬੇ ਗਏ ਸੀਗੇ ਆਉਂਦੇ ਹੋਏ ਕੁਦਰਤੀ ਇਹ ਬਾਣਾ ਵਾਪਰ ਗਿਆ ਥੋੜਾ ਬਣਦਾ ਸੀ ਰਾਹ 'ਚ ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ ਗੱਡੀ ਉਤੋਂ ਦੀ ਛਾਲ ਮਾਰ ਗਈ ਦੋਵੇਂ ਵਿੱਚੇ ਮਰ ਕੇ ਦੋਵੇਂ ਮੁੰਡੇ ਉਸੇ ਟਾਈਮ ਹਾਂ ਜੀ ਦੋਵਾਂ ਦੀ ਇਹ ਜੋ ਪਰਿਵਾਰ ਸੀ ਆ ਜੀ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ ਦੋਏ ਦੋਏ ਮੁੰਡੇ ਟਰੈਕਟ ਚਲਾਉਂਦੇ ਤੇ ਉਹ ਨਾ ਚਲਾਉਂਦਾ ਸੀ ਆਪਤਾ ਚਲਾਉਂਦਾ ਸੀ ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀ ਆਹ ਨੂੰ ਯਾਰ ਵੀ ਜਾਣਾ ਸੀ ਬੱਚੇ ਨੇ ਹਾਂ ਜੀ ਇੱਕ ਮੁੰਡੇ ਨੇ ਜਾਣਾ ਸੀਗਾ ਮੋੜੀ ਘੰਡਾਂ ਦੇ ਮੁੰਡੇ ਨੇ ਇਹ ਸਾਡਾ ਪੂਣੀਆ ਪਰਿਵਾਰ ਦਾ ਬੰਦਾ ਸੀ ਕੀ ਨਾਮ ਉਹ ਜੀ ਮੱਖਣ ਸਿੰਘ ਜੀ। ਕਿਵੇਂ ਦੇਖ ਰਹੇ ਸੋਡੇ ਪਿੰਡ ਤੋਂ ਬਹੁਤ ਮੰਦਪਰ ਦੀ ਘਟਨਾ ਵਾਪਰੀ ਹੈ। ਹਾਂ ਜੀ ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ। ਕੱਲ ਸ਼ਾਮ ਦਾ ਹੀ ਜਦੋਂ ਇਹ ਘਟਨਾ ਵਾਪਰੀ ਹੈ ਪੌਣੇ 8 ਵਜੇ ਦੀ। ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ। ਦੋਨੇ ਮੁੰਡੇ ਪਤੋਂ ਦੇ ਪਿੰਡ ਦੇ ਰਹਿਣ ਵਾਲੇ ਸੀ। ਹਾਂ ਜੀ ਸਾਡੇ ਪਿੰਡ ਦੇ ਰਹਿਣ ਵਾਲੇ ਦੇ ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜੇ ਟਾਈਮ ਦੇ ਵਿੱਚ। ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ। ਛੋਟੀ ਉਮਰ ਸੀ ਉਹਨਾਂ ਦੀ। ਹੇ ਸਵਾਸੀ ਮੁੰਡਾ ਜੀ ਕਿੰਨੇ ਕ ਪਿੰਡ ਬਹੁਤ ਵਧੀਆ ਠੀਕ ਕਿੰਨੇ ਸਵਾਦੇ ਪਰਿਵਾਰ ਵੀ ਨੇ ਇੱਕ ਸਵਾਦੇ ਨੇ ਇਹਨਾਂ ਦੇ ਵਧੀਆ ਸ਼ਰੀਫ ਸੀ ਇੱਕ ਮੁੰਡੇ ਦਾ ਡੈਡੀ ਦੀ ਡੈਥ ਹੋਈ ਹੋਈ ਹੈ ਜੀ